ਸਮਾਜ ਸੇਵੀ ਸੰਸਥਾ ਮਰੀਜ਼ ਮਿੱਤਰਾ ਦੇ ਪ੍ਰਧਾਨ ਗੁਰਮੁਖ ਸਿੰਘ ਗੁਰੂ ਨੇ ਪਟਿਆਲਾ ਦੇ ਪ੍ਰੈੱਸ ਕਲੱਬ ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਦਾ ਇੱਕ ਵਿਸ਼ੇਸ਼ ਆਯੋਜਨ ਕੀਤਾ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪ੍ਰਸਿੱਧ ਸਮਾਜ ਸੇਵੀ ਮੈਡਮ ਸਤਿੰਦਰਪਾਲ ਕੌਰ ਵਾਲੀਆ ਨੇ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ 2025 ਤੇ 26 ਦੀ ਸੰਚਾਲਕ ਕਮੇਟੀ ਦੇ ਵੱਖ-ਵੱਖ ਅਹੁਦੇਦਾਰਾਂ ਨੂੰ ਜ਼ਿੰਮੇਵਾਰੀਆਂ ਸੰਭਾਲੀਆਂ ਗਈਆਂ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਗੁਰਮੁਖ ਸਿੰਘ ਗੁਰੂ ਤੇ ਮੈਡਮ ਸਤਿੰਦਰਪਾਲ ਕੌਰ ਵਾਲੀਆ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕਮੇਟੀ 2025-26 ਦੀ ਜਿਹੜੀ ਇੱਕ ਜਾਰੀ ਕੀਤੀ ਗਈ ਹੈ ਤੇ ਸਾਡੀ ਸੰਸਥਾ ਦੇ ਆਦਰਸ਼ ਤੇ ਸਾਨੂੰ ਹਮੇਸ਼ਾ ਸਪੋਰਟ ਕਰਨ ਵਾਲੇ ਮੈਡਮ ਸਤਿੰਦਰਪਾਲ ਕੌਰ ਵਾਲੀਆ, ਪ੍ਰਸਿੱਧ ਸਮਾਜ ਸੇਵੀ ਪਟਿਆਲਾ, ਪਹੁੰਚੇ ਸਾਨੂੰ ਆਸ਼ੀਰਵਾਦ ਦੇਣ। ਤੇ ਸੰਸਥਾ ਮਰੀਜ਼ ਮਿੱਤਰਾ ਦਾ ਇਹੀ ਇੱਕ ਮੰਤਵ ਹੈ ਕਿ ਜ਼ਰੂਰਤਮੰਦ ਭਾਵੇਂ ਇਨਸਾਨ ਹੋਣ ਜਾਂ ਜਾਨਵਰ ਹੋਣ, ਪਸ਼ੂ ਪੰਛੀ, ਸਭ ਦੀ ਸੇਵਾ ਕਰਨਾ। ਤੇ ਸਾਡੀ ਸੰਸਥਾ ਦਾ ਮੁੱਖ ਮਕਸਦ ਹੈ ਜੀ ਹੱਥੀਂ ਸੇਵਾ। ਤੇ ਉਹਦੇ ਲਈ ਅਸੀਂ ਜਿਹੜਾ ਰਜਿੰਦਰਾ ਹਸਪਤਾਲ ਹੈ, ਮਾਤਾ ਕੌਸ਼ੱਲਿਆ, ਜਿਹੜੇ ਹਸਪਤਾਲ 'ਚ ਬਹੁਤ ਸਾਰੇ ਲੋਕ ਲੋੜਵੰਦ ਪਏ ਨੇ, ਉਹਨਾਂ ਦੀ ਹੱਥੀਂ ਸੇਵਾ ਵੱਲ ਅਸੀਂ ਆਪਣਾ ਜਿਹੜਾ ਹੈਗਾ ਧਿਆਨ ਦੇਵਾਂਗੇ। ਤੇ ਸੰਸਥਾ ਜਿਹੜੀ ਹੈਗੀ ਹੈ ਮਰੀਜ਼ ਮਿੱਤਰਾ, ਸਿਰਫ ਦੀ ਸਾਲ ਦੀ ਇੱਕ ਬੁਨਿਆਦ ਹੁੰਦੀ ਆ ਤੇ ਸਾਲ ਮਗਰੋਂ ਜਿਹੜੇ ਮੈਂਬਰ ਨਵੇਂ ਹੁੰਦੇ ਸੀ ਜੋੜਦੇ ਆ ਤੇ ਇੱਕ ਜਿਹੜੇ ਸੰਸਥਾ ਦਾ ਇੱਕ ਪਾਰਦਰਸ਼ਤਾ ਨਾਲ ਬਣੀ ਰਹਿੰਦੀ ਆ। ਜਦੋਂ ਕਮੇਟੀ ਅਸੀਂ ਲਾਂਚ ਕਰਦੇ ਆ ਤੇ ਸੰਸਥਾ ਭਾਵੇਂ ਕੋਈ ਵੀ ਆ, ਉਹਨਾਂ ਵਿੱਚ ਐਦਾਂ ਹੀ ਮਤਲਬ ਜਿਹੜੀ ਆਪਣੀ ਜ਼ਿੰਮੇਵਾਰੀਆਂ ਵੰਡ ਕੇ ਤੇ ਸੰਸਥਾ ਦਾ ਇੱਕ ਜਿਹੜਾ ਰੂਪ ਹੈ ਅਸਲ ਜਨਤਾ ਸਾਹਮਣੇ ਰੱਖਣਾ ਚਾਹੀਦਾ। ਜਿਹੜੀ ਆਪਣੀ ਸੁਸਾਇਟੀਆਂ ਨੇ, ਕਮੇਟੀਆਂ ਨੇ, ਉਹ ਲੋਕਾਂ ਮੂਹਰੇ ਜਨਤਕ ਕਰਨੀ ਚਾਹੀਦੀਆਂ ਨੇ। ਤੇ ਸਾਡੀ ਸੰਸਥਾ ਜਿਹੜਾ ਹੈਗਾ ਲੇਖਾ ਜੋਖਾ ਸਾਡੀ ਸੰਸਥਾ ਸਾਰੇ ਮੈਂਬਰਸ ਮਿਲ ਕੇ ਸਾਂਭਦੇ ਨੇ। ਤੇ ਜਿਹੜੀ ਸਾਡੀ ਸੰਸਥਾ ਦਾ ਅੱਗੇ ਮੁੱਖ ਖੂਨਦਾਨ ਸੇਵਾ, ਪਲੇਟਲੈਟ ਸੈੱਲ ਸੇਵਾ ਦੇ ਚੱਲ ਰਹੀ ਆ ਤੇ ਨਾਲ ਹੀ ਜਿਹੜੀ ਨਿਵੇਕਲੀ ਸਾਡੀ ਸੇਵਾ ਹੈਗੀ ਆ, ਮਤਲਬ ਕੈਂਸਰ ਰੋਗੀਆਂ ਲਈ ਬਾਲਦਾਨ, ਜਿਹੜੇ ਬਾਲਦਾਨ ਅਸੀਂ ਕਰਦੇ ਆ ਕੈਂਸਰ ਰੋਗੀਆਂ ਲਈ, ਇੱਕ ਵਿਗ ਬਣਦਾ ਤੇ ਜ਼ਰੂਰਤਮੰਦ ਜਿਹੜੇ ਪਸ਼ੂ ਪੰਛੀ ਉਹਨਾਂ ਦੀ ਮੱਲ੍ਹਮ ਪੱਟੀ ਆ। ਇਹਨਾਂ ਸਭ ਦੇ ਸੇਵਾਵਾਂ ਨੂੰ ਅਸੀਂ ਹੁਣ ਹੋਰ ਵੱਧ ਕੇ ਮਤਲਬ ਮਿਲ ਜੁਲ ਕੇ ਰਲ ਕੇ ਵੱਧ ਕੇ ਆਪਣਾ ਸੇਵਾ ਕਰਾਂਗੇ।
ਮੈਂ ਪਹਿਲੇ ਤਾਂ ਮੁਬਾਰਕਬਾਦ ਦਿੰਦੀ ਆ ਕੋਰ ਕਮੇਟੀ ਜੋ ਵੀ ਅੱਜ ਬਣੀ ਆ, ਕਿਉਂਕਿ ਜਦੋਂ ਨਵਾਂ ਕੋਈ ਰੁਤਬਾ ਮਿਲਦਾ ਹੈ ਤੇ ਉਦੋਂ ਖੁਸ਼ੀ ਵੀ ਹੁੰਦੀ ਹੈ ਤੇ ਥੋੜਾ ਜਿਹਾ ਇੱਕ ਜ਼ਿੰਮੇਵਾਰੀ ਦਾ ਵੀ ਅਹਿਸਾਸ ਹੁੰਦਾ ਹੈ। ਅਦਰਵਾਈਜ਼ ਕੀ ਹੈ ਕਿ ਆਪਾਂ ਕੋਈ ਵੀ ਸੰਸਥਾ ਹੁੰਦੀ, ਉਹਦੇ ਚ ਮੈਂਬਰ 100, 50, ਕੁਝ ਇਹੋ ਜਿਹੇ ਹੁੰਦੇ ਜਿਹੜੇ ਕਹਿੰਦੇ ਪੈਸੇ ਲੈ ਲਓ ਪਰ ਅਸੀਂ ਆ ਨਹੀਂ ਸਕਦੇ। ਕੁਝ ਐਸੇ ਹੁੰਦੇ ਆ ਜਿਹੜੇ ਕਹਿੰਦੇ ਅਸੀਂ ਆ ਸਕਦੇ ਆ ਪਰ ਅਸੀਂ ਫਾਈਨੈਂਸ਼ੀਅਲੀ ਸਪੋਰਟ ਨਹੀਂ ਕਰ ਸਕਦੇ, ਤੇ ਕੁਝ ਦੋਨੋਂ ਕੈਟਾਗਰੀਜ਼ ਦੇ ਵਿੱਚ ਹੁੰਦੇ ਆ। ਸੋ ਇਹਦੇ ਵਿੱਚ ਮਿਸ਼ਰਣ ਹੈ, ਸਾਰੀ ਕੈਟਾਗਰੀਜ਼ ਹੈ, ਸੇਵਾ ਕਰਨ ਵਾਲੇ ਵੀ ਹੈ, ਫਾਈਨੈਂਸ਼ੀਅਲੀ ਸਪੋਰਟ ਕਰਨ ਵਾਲੇ ਵੀ ਹੈ ਔਰ ਮਿਹਨਤਕਸ਼ ਜਿਹੜੇ ਆ ਉਹ ਜੁੜੇ ਹੋਏ ਆ। ਮੈਂ ਪਿਛਲੇ ਵੀ 2005 ਤੋਂ ਗੁਰਮੁਖ ਜੀ ਨਾਲ ਜਾਣਦੀ ਹਾਂ, ਇਹਨਾਂ ਦੇ ਕੰਮ ਦੇਖਦੀ ਰਹਿੰਦੀ ਹਾਂ। ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਵਸ ਵੀ ਸੀ, ਇਹ ਹਰ ਸਾਲ ਮਨਾਉਂਦੇ ਆ ਤੇ ਅੱਜ ਮਨਾਇਆ। ਤੇ ਜਿੱਥੇ ਤੱਕ ਮਾਨ ਸਨਮਾਨ ਦਾ ਸਵਾਲ ਹੈ, ਇਹ ਇੱਕ ਤੁਹਾਡੇ ਅੰਦਰ ਊਰਜਾ ਭਰਦੇ ਆ। ਜਦੋਂ ਤੁਹਾਨੂੰ ਕਿਤੇ ਕੋਈ ਸਨਮਾਨਿਤ ਕਰਦਾ ਨਾ, ਤੇ ਤੁਸੀਂ ਰਾਤੀ ਪੈ ਕੇ ਇੱਕ ਵਾਰੀ ਜ਼ਰੂਰ ਸੋਚਦੇ ਹੋ ਕਿ ਅਗਰ ਮੈਂ ਇੰਨਾ ਕੰਮ ਕੀਤਾ ਹੈ, ਮੇਰਾ ਸਨਮਾਨ ਹੋਇਆ ਹੈ, ਮੇਰੇ ਸ਼ਹਿਰ ਦੇ ਲੋਕ ਦੇਖਣਗੇ, ਮੇਰੇ ਆਸੀ ਪੜੋਸੀ ਦੇਖਣਗੇ। ਸੋ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਅਪਰੋਚ ਆਉਂਦੀ ਹੈ ਔਰ ਤੁਸੀਂ ਜ਼ਿਆਦਾ ਮਿਹਨਤ ਨਾਲ ਜੁੜਦੇ ਹੋ। ਮੈਨੂੰ ਪਤਾ ਹੈ ਕਿ ਇਹਨਾਂ ਨੇ ENT ਚ ਕੀੜੇ ਵੀ ਕੱਢੇ ਸੀ, ਉਹਨੂੰ ਕੋਈ ਚੁੱਕਣ ਲਈ ਤਿਆਰ ਨਹੀਂ ਸੀ ਪੇਸ਼ੈਂਟ ਨੂੰ। ਤੇ ਇਸ ਕਰਕੇ ਜੇ ਕੋਈ ਵੀ ਕੰਮ ਕਰਦਾ ਹੈ, ਉਹਦੀ ਹੌਸਲਾ ਅਫਜ਼ਾਈ ਦੀ ਮੈਂ ਇਹੀ ਕਹੂੰਗੀ ਕਿ ਸਨਮਾਨ ਕਰਦੇ ਰਿਹਾ ਕਰੋ। ਕੋਈ ਸਨਮਾਨ ਦਾ ਭੁੱਖਾ ਨਹੀਂ ਹੁੰਦਾ, ਲੇਕਿਨ ਸਨਮਾਨ ਦੇ ਨਾਲ ਉਹਦੇ ਲੱਗਦਾ ਕਿ ਮੈਂ ਸਮਾਜ ਦਾ ਇੱਕ ਜ਼ਿੰਮੇਵਾਰ ਨਾਗਰਿਕ ਹਾਂ ਤੇ ਉਹ ਹੋਰ ਖੁਸ਼ ਹੋ ਕੇ ਹੋਰ ਹਿੰਮਤ ਨਾਲ, ਐਨਰਜੀ ਨਾਲ ਸੇਵਾ ਕਰਦਾ।
ਹਾਂਜੀ ਲਾਲੀ ਜੀ।
ਹਾਂਜੀ।
ਸਭ ਚੀਜ਼ਾਂ ਮੇਰੇ ਹੈਂਡਲ ਹੈ। ਮੈਂ ਇਹ ਦੇਖ ਰਹੀ ਹਾਂ ਕਿ ਅਸੀਂ ਇੰਨੇ ਅੱਛੇ ਤਰੀਕੇ ਨਾਲ ਇਸ ਚੀਜ਼ ਨੂੰ ਕਵਰ ਅਪ ਕਰ ਰਹੇ ਹਾਂ। ਸਾਡਾ ਸਾਰਾ ਜੋ ਵੀ ਅਸੀਂ ਇੱਥੇ ਇਨੀਸ਼ੀਏਟਿਵ ਲੈ ਰਹੇ ਹਾਂ, ਜੋ ਸਾਰੇ ਸਾਡੇ ਮੈਂਬਰਸ ਦੇ ਰਹੇ ਹੈ, ਸਭ ਨੂੰ ਇੱਕ ਇੱਕ ਦਾ ਹਿਸਾਬ ਪਤਾ, ਸਭ ਨੂੰ ਸਭ ਕੁਝ ਪਤਾ। ਇੱਥੇ ਪੂਰਾ ਟੋਟਲ ਸਭ ਕੁਝ ਟਰਾਂਸਪੇਰੈਂਸੀ ਨਾਲ ਚੱਲ ਰਿਹਾ ਹੈ। ਔਰ ਮੈਂ ਮਰੀਜ਼ ਮਿੱਤਰਾ ਨਾਲ ਜੁੜ ਕੇ ਮੈਨੂੰ ਐਂ ਲੱਗਦਾ ਹੈ ਕਿ ਮੈਂਨੇ ਆਪਣਾ ਜੀਵਨ ਸਫਲ ਕਰ ਲਿਆ, ਕਿਉਂਕਿ ਮੇਰੇ ਡੈਡ ਤੋਂ ਬਾਅਦ ਮੈਨੂੰ ਇਹੀ ਇੱਕ ਸੰਸਥਾ ਐਸੀ ਲੱਗੀ ਜਿਹੜੀ ਮੇਰੀ ਇੱਕ ਫੈਮਿਲੀ ਦੀ ਤਰ੍ਹਾਂ ਚੱਲ ਸਕਦੀ ਹੈ ਔਰ ਮੈਂ ਲੋਕਾਂ ਦੀ ਹੈਲਪ ਕਰ ਸਕਦੀ ਹਾਂ। ਔਰ ਇਹ ਬਹੁਤ ਹੀ ਅੱਛਾ ਇੱਕ ਇਨੀਸ਼ੀਏਟਿਵ ਹੈ। ਮੈਂ ਚਾਹੁੰਦੀ ਹਾਂ ਕਿ ਸਗੋਂ ਹੋਰ ਦੁਨੀਆ ਵੀ ਇਸ ਤਰ੍ਹਾਂ ਦਾ ਕੁਝ ਅੱਛਾ ਕੰਮ ਕਰੇ। ਅਸੀਂ ਤਾਂ ਮੈਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਲਈ ਇੱਕ ਮੋਟੀਵੇਸ਼ਨ ਦਾ ਉਹ ਬਣੀਏ, ਠੀਕ ਹੈ। ਮੈਂ ਚਾਹੁੰਦੀ ਹਾਂ ਕਿ ਵੀ ਇਹ ਹਮੇਸ਼ਾ ਸਾਡੀ ਮਰੀਜ਼ ਮਿੱਤਰਾ ਅੱਗੇ ਚੱਲਦੀ ਰਹੇ, ਚੱਲਦੀ ਰਹੇ ਐਂਡ ਸਭ ਦਾ ਭਲਾ ਕਰਦੀ ਰਹੇ।
ਗੁਰਮੁਖ ਜੀ, ਸਾਡਾ ਭਰਾ ਵੀ ਰਹਿ ਗਿਆ। ਪੱਤਰਕਾਰ ਭਰਾ ਕਰ ਗੁਰਮੁਖ ਰਹਿ ਗਿਆ ਸਾਡਾ ਜੀ, ਸਾਡੇ ਪੱਤਰਕਾਰ।
ਹਾਂ, ਦੇਖੀਆਂ ਨੇ ਸਮਝਦੇ ਲੜਾਕੀਆਂ ਮਾਂ ਬਾਪ ਨੇ ਤੋੜਤੀਆਂ ਤੇ ਲੜਨ ਨੂੰ ਆ ਗਏ।
ਇਹਨਾਂ ਨੂੰ ਦੇਖ ਕੇ ਹੋਰ ਹੌਸਲਾ।
ਹਾਂ।
ਹਾਂਜੀ, ਬਹੁਤ ਚੰਗਾ ਲੱਗ ਰਿਹਾ। ਪਹਿਲੀ ਵਾਰ ਤਾਂ ਇਹ ਹੈ ਕਿ ਅਸੀਂ ਗੁਰਮੁਖ ਜੀ ਨਾਲ ਬਹੁਤ ਸਾਲਾਂ ਤੋਂ ਜੁੜੇ ਸੀ, ਪਰ ਇੱਕ ਕਹਿੰਦੇ ਆ ਨਾ ਆਪਾਂ ਪਰਿਵਾਰ ਦਾ ਹੁਣ ਜਿਹੜਾ ਬਿਲਕੁਲ ਆਪਾਂ ਕਹਿੰਦੇ ਮੈਂਬਰ ਬਣ ਗਿਆ ਹਨਾ ਮਰੀਜ਼ ਮਿੱਤਰਾ ਦਾ। ਤੇ ਇੱਥੇ ਇਸ ਸੰਸਥਾ ਵੱਲੋਂ ਇਸ ਵਾਰ ਦੋ ਲੇਡੀਜ਼, ਜਿਨ੍ਹਾਂ ਦੇ ਵਿੱਚ ਮੈਂ ਤੇ ਮੈਡਮ ਦੀਪਤੀ ਜੀ ਨੇ, ਅਸੀਂ ਨਵੇਂ ਮੈਂਬਰ ਜੁੜੇ ਆ। ਤੇ ਅਸੀਂ ਤਾਂ ਅੱਜ ਬਹੁਤ ਅੱਛਾ ਲੱਗ ਰਿਹਾ ਸਾਰਿਆਂ ਨੂੰ ਮਿਲ ਕੇ, ਤੇ ਸਾਰਿਆਂ ਨੇ ਆਪਣੇ ਆਪਣੇ ਐਕਸਪੀਰੀਐਂਸਸ ਸ਼ੇਅਰ ਕੀਤੇ ਨੇ। ਮੈਡਮ ਤੋਂ ਹੋਰ ਵਧੀਆ ਪ੍ਰੇਰਨਾ ਮਿਲੀ ਹੈ ਕਿ ਅਸੀਂ ਜ਼ਿੰਦਗੀ 'ਚ ਆਪਦੇ ਆਪ ਆਪਣੇ ਆਲੇ ਦੁਆਲੇ ਤੇ ਹੋਰ ਉਸ ਤੋਂ ਵੀ ਜਿੰਨੀ ਸਾਡੀ ਗੁੰਜਾਇਸ਼ ਹੈ, ਅਸੀਂ ਸਮਰੱਥਾ ਰੱਖਦੇ ਹਾਂ, ਲੋਕਾਂ ਦੀ ਮਦਦ ਕਰੀਏ ਹਰ ਸੰਭਵ ਜਿਹੜਾ ਹੈਗਾ ਵੇ ਦੇ ਨਾਲ। ਉਹ ਚਾਹੇ ਸਿਰਫ ਸਰੀਰਕ ਤੌਰ ਤੇ ਉਹਦਾ ਸਾਥ ਦੇਣਾ ਹੈ, ਉਹਨੂੰ ਹਿੰਮਤ ਦੇਣੀ ਹੈ, ਤੇ ਚਾਹੇ ਫਾਈਨੈਂਸ਼ੀਅਲ ਕਿਸੇ ਵੀ ਪੱਖ ਤੋਂ ਮਤਲਬ, ਤੇ ਅਸੀਂ ਬਹੁਤ ਮੋਟੀਵੇਟਡ ਫੀਲ ਕਰ ਰਹੇ ਹਾਂ।
ਕਈ ਲੋਕ ਇਸ ਨੂੰ ਕਹਿੰਦੇ ਨੇ ਕਿ ਸੇਵਾ ਜ਼ਰੂਰ ਕਰ ਰਹੇ ਨੇ, ਪਰ ਪੈਸੇ ਦਾ ਬਣਾਉਣ ਦਾ ਮੋਟਿਵ ਹੈ ਇਹਨਾਂ ਦਾ, ਤੇ ਉਸ ਨੂੰ ਕੀ ਮੈਸੇਜ ਦੋਗੇ ਉਹਨਾਂ ਲੋਕਾਂ ਨੂੰ?
ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਤਾਂ ਦੇਖੋ ਮਤਲਬ ਇਹ ਹੈ, ਬਹੁਤ ਸਾਰੇ ਲੋਕ ਇਦਾਂ ਕਰਦੇ ਵੀ ਨੇ, ਪਰ ਜਦੋਂ ਮਰੀਜ਼ ਮਿੱਤਰਾ ਦੀ ਗੱਲ ਆਉਂਦੀ ਹੈ, ਪਹਿਲੀ ਗੱਲ ਤਾਂ ਇਹ ਉਹਨਾਂ ਨੀਡੀ ਲੋਕਾਂ ਦੇ ਹੈ ਨਾ ਮਰੀਜ਼ ਮਿੱਤਰ ਮਿੱਤਰ, ਤੇ ਦੂਸਰਾ ਇੱਥੇ ਜਿਹੜੇ ਐਦਾਂ ਨਹੀਂ ਹੈਗਾ ਕਿ ਜਿਹੜੇ ਪ੍ਰੈਜ਼ੀਡੈਂਟ ਨੇ ਜਾਂ ਕੁਛ ਆ ਉਹਨਾਂ ਦਾ ਹੀ ਹੋਲਡ ਹੈ, ਹੋਰ ਸਾਰੇ ਮੈਂਬਰ ਨੇ, ਸਾਰਿਆਂ ਦੇ ਵਿੱਚ ਜਿਹੜੀ ਟਰਾਂਸਪੇਰੈਂਸੀ ਹੈ, ਹੈ ਨਾ, ਉਹ ਜਿਹੜੀ ਹੈ ਮੇਨਟੇਨ ਕੀਤੀ ਜਾ ਰਹੀ ਹੈ। ਈਵਨ ਗਰੁੱਪ ਦੇ ਵਿੱਚ ਜਿੱਦਾਂ ਹੈਗਾ, ਹਰ ਇੱਕ ਚੀਜ਼ ਦਾ ਹਿਸਾਬ ਬਕਾਇਦਾ ਸਾਰਿਆਂ ਦੇ ਜਿਹੜੇ ਸੁਝਾਅ ਹੈ ਟਾਈਮ ਸਿਰ ਜਿਹੜੇ ਹੈਗੇ ਆ ਪੁੱਛੇ ਜਾਂਦੇ ਆ। ਤੇ ਮੈਨੂੰ ਲੱਗਦਾ ਹੈ ਇਸ ਤੋਂ ਵੱਧ ਵਧੀਆ ਹੋਰ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਆਪਣਾ ਫਾਈਨੈਂਸ਼ੀਅਲ ਇਵਨ ਆਰਗੇਨਾਈਜੇਸ਼ਨ ਦੇ ਜਿਹੜਾ ਸਟੇਟਸ ਹੈ ਉਹ ਸ਼ੋਅ ਕਰਕੇ ਉਸ ਪਾਰਦਰਸ਼ਤਾ ਨੂੰ ਜਿਹੜਾ ਹੋਰ ਵਧੀਆ ਢੰਗ ਨਾਲ ਬਿਆਨ ਕਰ ਸਕਦਾ।